ਇੱਥੇ ਰੰਨੀ ਕਾਲਜ ਦੇ ਵਿੱਚ ਪੰਚਾਇਤ ਸਮਿਤੀ ਤੇ ਜ਼ਿਲ੍ਹਾ ਪਰਿਸ਼ਦ ਜਿਹੜੇ ਬੁਢਲਾਡਾ ਜ਼ੋਨ ਦੇ ਨੇ, ਬੁਢਲਾਡਾ ਬਲਾਕ ਦੀ, ਉਹਦੀ ਗਿਣਤੀ ਸ਼ੁਰੂ ਕਰ ਦਿੱਤੀ ਜਾ ਚੁੱਕੀ ਹੈ। ਟੋਟਲ 17 ਟੇਬਲ ਲਗਾਏ ਨੇ, 8 ਟੇਬਲ ਪੰਚਾਇਤ ਸਮਿਤੀ ਲਈ ਤੇ 9 ਟੇਬਲ ਜ਼ਿਲ੍ਹਾ ਪਰਿਸ਼ਦ।
ਹੁਣ ਤੱਕ ਕਿੰਨੇ ਕੁ ਬੂਥਾਂ ਦੀ ਗਿਣਤੀ ਹੋ ਚੁੱਕੀ ਹੈ ਜੀ?
ਹੁਣ ਤੱਕ ਟੋਟਲ ਦੋ ਰਾਊਂਡ ਪੂਰੇ ਹੋ ਚੁੱਕੇ ਨੇ ਸਾਰੇ ਟੇਬਲਸ ਦੇ ਉੱਪਰ ਤੇ ਅਗਲੀ ਜਿਹੜੀ ਗਿਣਤੀ ਚੱਲ ਰਹੀ ਹੈ। ਬਾਕੀ ਸਾਰੇ ਸ਼ਾਂਤਮਈ ਮਾਹੌਲ ਹੈ, ਅਮਨ ਨਾਲ ਆਪਣੀ ਵੋਟਾਂ ਪੈ ਰਹੀਆਂ, ਜਿਵੇਂ ਪਈਆਂ ਸੀ ਉਸ ਤਰ੍ਹਾਂ ਨਾਲ ਕਾਊਂਟਿੰਗ ਹੋ ਰਹੀ ਹੈ।
ਸਰ, ਪ੍ਰਸ਼ਾਸਨ ਨੂੰ ਲੈ ਕੇ ਕੀ ਪ੍ਰਬੰਧ ਕੀਤੇ ਗਏ?
ਹਾਂਜੀ?
ਪ੍ਰਸ਼ਾਸਨ ਦੇ ਕੀ ਪ੍ਰਬੰਧ ਕੀਤੇ ਗਏ ਪ੍ਰਸ਼ਾਸਨ ਨੂੰ ਲੈ ਕੇ?
ਦੱਸਿਆ ਜਿਵੇਂ ਤਾਂ ਟੇਬਲ ਪ੍ਰੋਪਰ ਲਾਏ ਹੋਏ ਨੇ, ਠੀਕ ਹੈ, ਸੁਰੱਖਿਆ ਦੇ ਪ੍ਰਬੰਧ ਹੈਗੇ ਨੇ, ਕਾਊਂਟਿੰਗ ਏਜੰਟਸ ਦੇ ਉੱਪਰ ਬੈਠਣ ਦਾ ਪ੍ਰਬੰਧ ਕੀਤਾ ਹੋਇਆ ਹੈ, ਕੈਂਡੀਡੇਟਸ ਦੇ ਬੈਠਣ ਦਾ ਪ੍ਰਬੰਧ ਕੀਤਾ ਹੋਇਆ ਹੈ, ਮੀਡੀਆ ਦਾ ਵੱਖਰਾ ਰੱਖਿਆ ਹੋਇਆ ਪ੍ਰਬੰਧ।
ਸਰ ਜੀ, ਕਿੰਨੇ ਕੁ ਵਜੇ ਤੱਕ ਰਿਜ਼ਲਟ ਆ ਸਕਦੇ ਨੇ?
ਰਿਜ਼ਲਟ, ਪੰਚਾਇਤ ਸਮਿਤੀ ਦੇ ਰਿਜ਼ਲਟ ਥੋੜ੍ਹੇ ਸਮੇਂ ਤੱਕ ਆਉਣੇ ਸ਼ੁਰੂ ਹੋ ਜਾਣਗੇ। ਜ਼ਿਲ੍ਹਾ ਪਰਿਸ਼ਦ ਦਾ ਜਿਹੜਾ ਹੈਗਾ, ਉਹਨੂੰ ਟਾਈਮ ਲੱਗੇਗਾ। ਪੂਰੀ ਜਿਹੜੀ ਗਿਣਤੀ ਉਹਨੂੰ ਖਤਮ ਹੁੰਦੇ ਹੁੰਦੇ ਆਪਣੇ ਲੇਟ ਈਵਨਿੰਗ ਤੱਕ ਹੀ ਖਤਮ ਹੋ ਪਾਏਗਾ।